ਸਰ, ਕੀ ਪਹਿਲਾਂ ਤਾਂ ਜਿਹੜੀ ਟਿਕਟ ਤੋਂ ਬਾਅਦ ਲੈ ਕੇ ਕੀ ਚੱਲੇ, ਮੋਟਿਵ ਕੀ ਹੈਗਾ? ਕਿਉਂਕਿ ਫਿਰੋਜ਼ਪੁਰ ਲੋਕ ਸਭਾ ਹਲਕਾ ਉਹ ਹਲਕਾ ਜਿੱਥੇ ਸਰਹੱਦੀ ਏਰੀਆ ਜ਼ਿਆਦਾ ਪੈਂਦਾ। ਪਹਿਲਾਂ ਫਾਦਰ ਸਾਹਿਬ ਰਹੇ ਨੇ, ਹੁਣ ਤੁਹਾਡੇ ਕੀ ਟਾਰਗੇਟ ਕੀ ਨੇ ਅੱਗੇ ਸ਼ੁਰੂਆਤ?
ਪਹਿਲਾਂ ਤਾਂ ਮੈਂ ਸਭ ਤੋਂ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਹਾਂ ਕਿ ਜਿਸ ਨੇ ਮੈਨੂੰ ਇਹ ਟਿਕਟ ਦੇ ਕੇ ਨਵਾਜਿਆ ਔਰ ਉਚੇਚੇ ਤੌਰ ਤੇ shiromani akali dal ਦਾ ਔਰ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਔਰ ਸਮੁੱਚੀ shiromani akali dal ਦੀ ਲੀਡਰਸ਼ਿਪ ਦਾ ਔਰ ਸਮੁੱਚੇ ਫਿਰੋਜ਼ਪੁਰ ਦੇ ਸਾਡੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਵੋਟਰ ਸਾਹਿਬਾਨ, ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਜਤਾਇਆ ਔਰ ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਉਣ 'ਚ ਮੇਰੀ ਮਦਦ ਕੀਤੀ, ਉਹਨਾਂ ਸਾਰਿਆਂ ਦਾ ਮੈਂ ਭਰਾਵਾਂ ਦਾ, ਭੈਣਾਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਬੜਾ ਅਹਿਸਾਨ ਹੈ shiromani akali dal ਦਾ ਸਵਰਗਵਾਸੀ ਸਰਦਾਰ ਜੋਰਾ ਸਿੰਘ ਮਾਨ ਦੇ ਪਰਿਵਾਰ ਤੇ। ਤਿੰਨ ਵਾਰ 98 ਤੋਂ ਲੈ ਕੇ ਉਹਨਾਂ ਨੂੰ ਐਮਪੀ ਦੀ ਟਿਕਟ ਦੇ ਕੇ ਨਵਾਜਿਆ ਔਰ ਚੌਥੀ ਵਾਰ ਦਾਸ ਤੇ ਭਰੋਸਾ ਜਤਾਇਆ। ਤਿੰਨ ਵਾਰ ਮੇਰੇ ਵੱਡੇ ਵੀਰ ਵਰਦੇਵ ਸਿੰਘ ਨੋਨੀ ਮਾਨ ਨੂੰ ਵੀ ਟਿਕਟ ਦੇ ਕੇ ਨਵਾਜ਼ਿਆ ਔਰ ਸਾਡੇ ਮਾਨ ਪਰਿਵਾਰ ਨੂੰ ਦੋ ਵਾਰ sgpc ਦੀ ਟਿਕਟ ਦੇ ਕੇ ਵੀ ਨਵਾਜ਼ਿਆ। ਇਸ ਟਿਕਟ ਦਾ ਦੇਣ ਦਾ ਕਾਰਨ, ਮੁੱਖ ਕਾਰਨ ਇਹ ਹੈ ਕਿ ਮੇਰੇ ਸਵਰਗੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਦੀ shiromani akali dal ਪ੍ਰਤੀ ਵਫਾਦਾਰੀ ਤੇ ਇਮਾਨਦਾਰੀ, ਜਿਹੜੀ ਉਹਨਾਂ ਨੇ ਸੇਵਾ ਕੀਤੀ ਹੈ, ਔਰ ਅਸੀਂ ਆਪਦੇ ਪਿਤਾ ਦੇ ਪਾਏ ਹੋਏ ਪੂਰਨਿਆਂ ਤੇ ਚਾਰੇ ਭਰਾ ਉਵੇਂ ਚੱਲਾਂਗੇ ਜਿਵੇਂ ਸਾਡਾ ਬਾਪੂ ਸਾਨੂੰ ਸੇਧ ਦੇ ਕੇ ਗਿਆ। ਔਰ ਜਿੱਥੋਂ ਤੱਕ ਸਰਹੱਦੀ ਖੇਤਰ ਦਾ ਸਵਾਲ ਹੈ, shiromani akali dal ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਆ ਪੰਜਾਬ ਦੇ। ਉਹਨਾਂ ਨੇ ਜੋ ਸਰਹੱਦੀ ਖੇਤਰ ਲਈ ਕੀਤਾ ਹੈ, ਨਾ ਕਿਸੇ ਸਰਕਾਰ ਨੇ ਕੀਤਾ ਤੇ ਨਾ ਹੀ ਆਉਣ ਵਾਲੀਆਂ ਸਰਕਾਰਾਂ 'ਚ ਕਿਸੇ ਨੇ ਕਰਨਾ ਹੈ। ਸਭ ਤੋਂ ਵੱਡੀ ਮਿਸਾਲ ਹੈ ਬਾਰਡਰ ਦੇ ਉੱਤੇ 6-6 ਹਜ਼ਾਰ ਰੁਪਏ ਵਿੱਚ ਸਰਕਾਰੀ ਜ਼ਮੀਨਾਂ ਪੱਕੀਆਂ ਕਰਨੀਆਂ, ਟਿਊਬਵੈੱਲਾਂ ਦੇ ਮੋਟਰਾਂ ਦੇ ਕਨੈਕਸ਼ਨ ਔਰ ਖਾਸ ਕਰਕੇ ਤਾਰੋਂ ਪਾਰ, ਕਿਉਂਕਿ ਸਾਡਾ ਬਾਰਡਰ ਏਰੀਆ ਹੈ। ਜਿਹੜੇ ਤੇਲ ਦੀਆਂ ਕੇਨੀਆਂ ਮੋਢਿਆਂ ਤੇ ਚੱਕ ਕੇ ਲੈ ਜਾਂਦੇ ਸੀ ਨਾ, ਅੱਜ ਉਹ ਕਹਿੰਦੇ ਅਸੀਂ ਬਟਨ ਨੱਪ ਕੇ ਆ ਜਾਈਦਾ ਔਰ ਬਿਜਲੀ ਵੀ ਦਿਨੇ ਦਿਨੇ ਮਿਲਦੀ ਹੈ 5 ਵਜੇ ਤੱਕ। ਔਰ ਮੇਨ ਮੇਰਾ ਮੋਟਿਵ ਫਿਰੋਜ਼ਪੁਰ ਵਾਸੀਆਂ ਲਈ ਹੈ। ਮੇਰੇ ਪਿਤਾ ਜੀ ਦੇ ਵੀ ਸੁਪਨੇ ਨੂੰ ਕੰਮ ਵੀ ਬੜੇ ਕੀਤੇ ਔਰ ਅਧੂਰੇ ਸੁਪਨੇ ਵੀ ਬੜੇ ਰਹਿ ਗਏ, ਉਹਨਾਂ ਨੂੰ ਮੈਂ ਪੂਰਾ ਕਰਾਂਗਾ। ਔਰ ਖਾਸ ਕਰਕੇ ਬਾਰਡਰ ਪੱਟੀ ਲਈ ਹੁਸੈਨੀ ਵਾਲਾ ਬਾਰਡਰ, ਜੇ ਮੈਨੂੰ ਫਿਰੋਜ਼ਪੁਰ ਇਲਾਕੇ ਦੀ ਸ਼ਾਨ ਬਖਸ਼ਦੇ ਆ ਫਿਰੋਜ਼ਪੁਰ ਇਲਾਕੇ ਦੇ ਵੋਟਰ, ਤਾਂ ਮੈਂ ਫਿਰੋਜ਼ਪੁਰ ਦਾ ਬਾਰਡਰ ਖੁਲ੍ਹਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ ਔਰ ਪਾਰਲੀਮੈਂਟ ਦੇ ਵਿੱਚ ਇਸ ਦੀ ਆਵਾਜ਼ ਉਠਾਵਾਂਗਾ।
ਤੁਹਾਨੂੰ ਕੀ ਲੱਗਦਾ ਹੈ ਕਿਉਂਕਿ ਪੋਲੀਟੀਕਲ ਕੈਰੀਅਰ ਜਿਹੜਾ ਉਹ ਐਜ਼ ਏ ਐਮਪੀ ਦੀ ਟਿਕਟ ਤੋਂ ਸ਼ੁਰੂ ਕਰਨ ਜਾ ਰਹੇ ਹੋ, ਵੱਡੀ ਗੱਲ ਕਰੀਏ ਤਾਂ ਉਹ ਕੁਝ ਅਜਿਹਾ ਲੈ ਕੇ ਚੱਲੋਗੇ ਲੋਕਾਂ ਵਿਚਕਾਰ, ਜਿਹੜੀ ਫਸਟ ਜਿਹੜੀ ਪ੍ਰੈਫਰੈਂਸ ਕੀ ਹੋਏਗੀ ਜਿਹੜੀ ਲੈ ਕੇ ਚੱਲੋਗੇ ਲੋਕਾਂ ਵਿਚਕਾਰ ਸਾਰੇ?
ਫਸਟ ਪ੍ਰਾਇਮ ਮੈਂ ਪੋਲੀਟੀਕਲ ਕੈਰੀਅਰ ਐਮਪੀ ਤੋਂ ਨਹੀਂ ਸ਼ੁਰੂ ਕਰਨ ਲੱਗਿਆ। ਮੈਂ ਯੂਥ akali dal ਦਾ 5 ਸਾਲ ਜ਼ਿਲ੍ਹਾ ਪ੍ਰਧਾਨ ਵੀ ਰਿਹਾ ਫਿਰੋਜ਼ਪੁਰ ਦਾ ਔਰ ਪਿੰਡ ਦੀ ਨੁਮਾਇੰਦਗੀ ਵੀ ਕੀਤੀ ਹੈ ਮੈਂ ਪਿਛਲੇ 5 ਸਾਲ ਸਰਪੰਚੀ ਦੀ, ਕਿਉਂਕਿ ਮੈਂ ਜੋ ਮੇਰਾ ਵਿਸ਼ਵਾਸ ਹੈ, ਜਿਹਨੇ ਵੀ ਉੱਚੇ ਅਹੁਦੇ ਚਾਹੇ ਸੀਐਮ ਲੈਵਲ ਤੱਕ ਪਹੁੰਚਣਾ ਹੋਵੇ, ਮੈਂ ਕਹਿੰਦਾ ਉਹਨੂੰ ਗਰਾਊਂਡ ਤੋਂ ਸ਼ੁਰੂ ਕਰਨਾ ਚਾਹੀਦਾ। ਜਿਹਨੇ ਪਿੰਡ ਦੀ ਮੈਂਬਰੀ ਸਰਪੰਚੀ ਕਰ ਲਈ ਨਾ, ਉਹ ਸਾਰੀ ਜ਼ਿੰਦਗੀ ਚਾਹੇ ਉਹ ਪ੍ਰਧਾਨ ਮੰਤਰੀ ਬਣ ਜੇ, ਉਹ ਡੋਲਦਾ ਨਹੀਂ ਸਾਰੀ। ਔਰ ਮੈਂ ਜਿਵੇਂ ਮੇਰੇ ਪਿਤਾ ਲੋਕਾਂ ਦੀ ਪਿੱਠ ਤੇ ਖੜਦੇ ਸੀ ਨਾ ਢਾਲ ਬਣ ਕੇ, ਉਵੇਂ ਉਹਨਾਂ ਦੇ ਪਾਏ ਪੂਰਨਿਆਂ ਤੇ ਮੈਂ ਆਪਦੇ ਵਰਕਰ ਦਾ ਮਾਣ ਸਤਿਕਾਰ ਕਰਾਂਗਾ ਔਰ ਉਹਨਾਂ ਦੀ ਪਿੱਠ ਪੂਰੂੰਗਾ ਔਰ ਆਪਦੇ ਲੀਡਰਾਂ ਦੀ ਹਿੱਕ, ਲੀਡਰਾਂ ਦੇ ਅੱਗੇ ਹਿੱਕ ਅਡਾ ਕੇ ਖੜੂੰਗਾ। ਔਰ ਜੋ ਪਛੜਿਆ ਸ਼ਬਦ ਹੈ ਫਿਰੋਜ਼ਪੁਰ ਇਲਾਕੇ ਨਾਲ, ਜਿਹੜਾ ਪਛੜਿਆ ਸ਼ਬਦ ਲੱਗਿਆ, ਉਸ ਨੂੰ ਮਿਟਾਉਣ ਦੀ ਕੋਸ਼ਿਸ਼ ਕਰੂੰਗਾ ਔਰ ਤਨਦੇਹੀ ਨਾਲ, ਇਮਾਨਦਾਰੀ ਨਾਲ ਫਿਰੋਜ਼ਪੁਰ ਇਲਾਕੇ ਦੀ ਸੇਵਾ ਕਰੂੰਗਾ। ਤੁਸੀਂ ਮੇਰੇ ਪਿਤਾ ਜੀ ਨੂੰ ਗਿਆਂ ਨੂੰ ਅੱਜ ਤੋਂ 14 ਸਾਲ ਹੋ ਗਏ ਹੈ, ਅੱਜ ਵੀ ਉਹਨਾਂ ਦਾ ਨਾਮ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਗੂੰਜਦਾ ਹੈ। ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੂੰਗਾ ਔਰ ਇਲਾਕੇ ਦੀ ਤਰੱਕੀ ਲਈ ਆਵਾਜ਼ ਉਠਾਊਂਗਾ ਪਾਰਲੀਮੈਂਟ।